ਵੀ ਜੇ ਤੁਸੀਂ ਇਸਲਾਮ ਨੂੰ ਹਿੰਦੁਸਤਾਨ ਚੋਂ ਕੱਢ ਦੇਣਾ ਚਾਹੁੰਦੇ ਹੋ ਤੇ ਜਿਹੜਾ ਉਹ ਪੀਰੀਅਡ ਰਿਹਾ, ਚਾਹੇ ਉਹ ਮੁਗਲ ਕਾਲ ਸੀ, ਗੁਲਾਮ ਵੰਸ਼ ਸੀ ਜਾਂ ਕੋਈ ਵੀ ਸੀ, ਲੋਧੀ ਸੀਗੇ ਜਿਹੜੇ, ਤੇ ਇਹਦਾ ਮਤਲਬ ਵੀ ਉਹ ਸੱਤ ਸੌ ਅੱਠ ਸੌ ਸਾਲ ਦਾ ਖੱਪਾ ਰਹੇਗਾ ਹਿੰਦੁਸਤਾਨ ਦਾ, ਕਾਲਾ ਦੌਰ ਰਹੇਗਾ। ਤਾਂ ਕਰਕੇ ਸਵਾਲ ਉਠਾਇਆ ਸੀ ਵੀ ਜੇ ਮੰਨ ਲਿਆ ਜਾਵੇ ਕਿ ਮੁਗਲ ਇਨਵੇਡਰ ਆ, ਬਾਹਰੋਂ ਆਏ ਹੋਏ ਆ, ਤੇ ਉਹਨਾਂ ਦੀ ਅਗਲੀਆਂ ਪੁਸ਼ਤਾਂ ਨੂੰ ਅਸੀਂ ਇਸ ਕਰਕੇ ਹਿੰਦੁਸਤਾਨੀ ਨਹੀਂ ਮੰਨ ਸਕਦੇ, ਉਹ ਬਾਹਰੋਂ ਆਏ ਆ।
ਹੂੰ
ਇਸ ਹਿਸਾਬ ਨਾਲ ਤਾਂ ਅਸੀਂ ਸਾਰੇ ਆਰੀਅਨ ਵੀ ਬਾਹਰੋਂ ਆਏ, ਤੇ ਫਿਰ ਉਹਨਾਂ ਦੀਆਂ ਪੁਸ਼ਤਾਂ ਕਿੱਦਾਂ ਹਿੰਦੁਸਤਾਨੀ?
ਨਹੀਂ, ਬਿਲਕੁਲ ਬਿਲਕੁਲ। ਦੇਖੋ, ਸਾਰੀਆਂ ਪਹਿਲਾਂ ਤੁਸੀਂ ਇੱਕ ਗੱਲ ਦੱਸੋ ਵੀ ਮਤਲਬ ਜੇ ਉਹ ਆਈ ਆਈ ਟੀਜ਼ ਨਾ ਬਣਾਉਂਦਾ ਤਾਂ ਡਿਜੀਟਲ ਇੰਡੀਆ ਕਿਵੇਂ ਬਣਦਾ ਹੈ? ਏਮਸ ਨਾ ਬਣਾਉਂਦਾ ਤੇ ਆਹ ਕਰੋਨਾ ਵੇਲੇ ਜਿਹੜੇ ਸਾਂਭੇ ਨੇ ਮਰੀਜ਼, ਇਹ ਕਿਹਨੇ ਸਾਂਭਣੇ ਸੀ? ਮਤਲਬ ਬਹੁਤ ਸਾਰੀ, ਉਹ ਕਹਿੰਦੇ ਉਹ ਸਾਰੀਆਂ ਇੰਸਟੀਟਿਊਸ਼ਨਸ ਨਹਿਰੂ ਨੇ ਬਣਾਈਆਂ ਜਿਨ੍ਹਾਂ ਨੂੰ ਤੁਸੀਂ ਵੇਚਣ ਲੱਗੇ ਹੋਏ ਹੋ, ਹਨਾ? ਜਿਹੜੇ ਬੱਚੇ ਇਹ ਤਿਆਰ ਕਰਨਗੇ, ਉਹ ਕਿੱਥੇ ਪਹੁੰਚਣਗੇ? ਕਾਹਦੇ ਕੈਪੇਬਲ ਹੋਣਗੇ ਉਹ? ਜੇ ਉਹਨਾਂ ਨੂੰ ਆਪਣੇ ਮੁਲਕ ਦੀ ਹਿਸਟਰੀ ਨਹੀਂ ਪਤਾ, ਉਹ ਵਰਲਡ ਲੈਵਲ ਦੇ ਉੱਤੇ ਕੰਪੀਟ ਕਿਸ ਤਰ੍ਹਾਂ ਕਰਨਗੇ ਉਹ?
Punjab twenty four seven T V ਤੇ ਤੁਹਾਡਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਮੇਰੇ ਨਾਲ ਨੇ ਡਾਕਟਰ ਗੁਰਨਾਮ ਕੌਰ ਜੀ, ਸਕਾਲਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਅੱਛਾ ਡਾਕਟਰ ਸਾਹਿਬ, ਜਿੱਥੋਂ ਤੱਕ ਚਲੋ ਕਲਚਰਲ ਚੀਜ਼ਾਂ ਨੇ ਜਾਂ ਜਿਹੜੀ ਆ ਲੈਂਗੁਏਜ ਆ, ਉੱਤੇ ਤੇ ਫਰਕ ਪੈਣਾ ਹੀ ਪੈਣਾ, ਪਰ ਜਿਹੜੀ ਇਹਨਾਂ ਦੀ ਆਈਡੀਓਲੋਜੀਕਲ ਜਿਹੜੀ ਇਹਨਾਂ ਦੀ ਸੋਚ ਆ, ਉਹਦੇ ਮੁਤਾਬਕ ਇਹ ਜਿਹੜਾ ਹਿੰਦੁਸਤਾਨ ਦੀ ਹਿਸਟਰੀ ਆ ਉਹਨੂੰ ਵੀ ਰੀਸ਼ੇਪ ਤੇ ਰੀਰਾਈਟ ਕਰਨਾ ਚਾਹ ਰਿਹਾ।
ਹਾਂ, ਪਰ ਤੁਸੀਂ ਹਿਸਟਰੀ ਨੂੰ ਕਿਵੇਂ ਬਦਲ ਸਕਦੇ ਹੋ ਨਾ?
ਹਾਂਜੀ,
ਜਿਹੜੀਆਂ ਗੱਲਾਂ ਹੋ ਚੁੱਕੀਆਂ ਨੇ, ਹਨਾ, ਤੇ ਉਹ ਜਿੰਨਾ ਮਰਜ਼ੀ ਕੱਢਣ ਦੀ ਕੋਸ਼ਿਸ਼ ਕਰੀ ਜਾਣ।
ਮੈਂ ਉਹ ਕਹਿ ਰਿਹਾ ਵੀ ਜੇ ਤੁਸੀਂ ਇਸਲਾਮ ਨੂੰ ਹਿੰਦੁਸਤਾਨ ਚੋਂ ਕੱਢ ਦੇਣਾ ਚਾਹੁੰਦੇ ਹੋ ਤੇ ਜਿਹੜਾ ਉਹ ਪੀਰੀਅਡ ਰਿਹਾ, ਚਾਹੇ ਉਹ ਮੁਗਲ ਕਾਲ ਸੀ, ਗੁਲਾਮ ਵੰਸ਼ ਸੀ ਜਾਂ ਕੋਈ ਵੀ ਸੀ, ਲੋਧੀ ਸੀਗੇ ਜਿਹੜੇ, ਤੇ ਇਹਦਾ ਮਤਲਬ ਵੀ ਉਹ ਸੱਤ ਸੌ ਅੱਠ ਸੌ ਸਾਲ ਦਾ ਖੱਪਾ ਰਹੇਗਾ ਹਿੰਦੁਸਤਾਨ ਦਾ, ਕਾਲਾ ਦੌਰ ਰਹੇਗਾ।
ਨਹੀਂ, ਪਹਿਲੀ ਗੱਲ ਤਾਂ ਇਹ ਹੈ, ਦੇਖੋ, ਬਾਬਰ ਬਾਹਰੋਂ ਆਇਆ, ਉਹਦੇ ਨਾਲ ਹਿਮਾਯੂ ਆਇਆ।
ਹਾਂ,
ਹਿਮਾਯੂ ਪਹਿਲਾਂ ਸੀਗਾ, ਪਰ ਉਸ ਤੋਂ ਬਾਅਦ ਚਾਹੇ ਉਹ ਅਕਬਰ ਸੀ ਜਾਂ ਜਹਾਂਗੀਰ ਸੀ ਜਾਂ ਈਵਨ ਔਰੰਗਜ਼ੇਬ ਸੀ, ਉਹ ਇੱਥੇ ਪੈਦਾ ਹੋਏ ਨਾ। ਉਹਨਾਂ ਨੇ ਰਾਜਪੂਤ ਸੁਆਣੀਆਂ ਦੇ ਨਾਲ ਵਿਆਹ ਵੀ ਕਰਾਏ ਉਹਨਾਂ ਨੇ, ਹਨਾ?
ਤੇ ਆਪ ਤੇ ਡਾਕਟਰ ਸਾਹਿਬ ਬੜੇ ਮਾਣ ਨਾਲ ਕਹਿੰਦੇ ਆ ਕਿ ਅਸੀਂ ਆਰੀਅਨ ਨੂੰ ਇੱਧਰੋਂ ਆਏ ਸੀਗੇ ਤੇ ਇੱਧਰ ਆ ਕੇ ਵਸੇ ਆ, ਤੇ ਸਾਡੀ ਜਿਹੜੀ ਆ ਆਰੀਅਨ ਕੌਮ ਆ ਉਹ ਕੋਈ ਪਿਓਰ ਇੰਡੀਅਨ ਥੋੜੀ ਆ। ਉਹ ਵੀ ਤਾਂ ਕਹਿੰਦੇ ਨੇ ਵੀ ਬਾਹਰੋਂ ਆ ਕੇ ਇੱਥੇ।
ਬਿਲਕੁਲ ਬਿਲਕੁਲ। ਉਹ ਆਰੀਅਨਸ ਦੀ ਜੇ ਤੁਸੀਂ ਹਿਸਟਰੀ ਪੜ੍ਹੋ, ਉਹ ਆਪਣੀਆਂ ਜਨਾਨੀਆਂ ਨਹੀਂ ਸੀ ਨਾਲ ਲੈ ਕੇ ਆਏ ਹੋਏ। ਉਹਨਾਂ ਨੇ ਇੱਥੇ ਹੜੱਪਾ ਮੋਹਿੰਜੋਦਾਰੋ ਦੇ ਸਭਿਅਤਾ ਦੇ ਵਿੱਚ ਉਹਨਾਂ ਨੇ ਆ ਕੇ ਇੱਥੋਂ ਦੀਆਂ ਲੋਕਲ ਲੇਡੀਜ਼ ਦੇ ਨਾਲ ਵਿਆਹ ਕੀਤਾ। ਹੁਣ ਤਾਂ ਚਲੋ ਭੁੱਲ ਭੁਲਾ ਗਿਆ ਹੋਇਆ। ਜਦੋਂ ਅਸੀਂ ਮਤਲਬ ਫਿਲਾਸਫੀ ਦੀ ਵੀ ਹਿਸਟਰੀ ਪੜ੍ਹਦੇ ਜਾਂ ਸਾਰਾ ਪੜ੍ਹਦੇ ਰਹੇ ਹਾਂ, ਉਹਦੇ ਵਿੱਚ ਜਾਂ ਈਵਨ ਕਾਸਟ ਡਿਵੀਜ਼ਨ ਵੀ ਉਹਦੇ ਵਿੱਚ ਦੱਸਿਆ ਵੀ ਦਾਸੂ ਇਹਨਾਂ ਨੇ ਕਿਹਨਾਂ ਨੂੰ ਕਹਿਣਾ ਤੇ ਗੰਧਰਵ ਵਿਆਹ ਕੀ ਹੈ, ਹੈ ਨਾ, ਸਵੰਬਰ ਰਚਿਆ ਉਹ ਕਿਸ ਕਿਸਮ ਦਾ, ਉਹ ਸਾਰਾ ਜਿਵੇਂ ਜਿਵੇਂ ਜਿਹੜੀ ਜਿਹੜੀ ਜਾਤ ਦੇ ਵਿੱਚ ਜੇ ਬੰਦਾ ਆਰੀਅਨ ਬੀਬੀ ਮਤਲਬ ਨੇਟਿਵ ਹੈ, ਉਹ ਉਹਦੇ ਵਿੱਚ ਜਿਹੜੀ ਔਲਾਦ ਹੋਈ ਹੈ ਉਹਨੂੰ ਕੀ ਕਹਿਣਾ, ਤੇ ਜਿਹੜੇ ਆਰੀਅਨ ਦੀ ਆਰੀਅਨ ਨਾਲ ਵਿਆਹ ਹੋਇਆ ਉਹਨੂੰ ਕੀ ਕਹਿਣਾ, ਉਹ ਸਾਰੀ ਇਹਨਾਂ ਨੇ ਉਹਦੇ ਉੱਤੇ ਕਰਕੇ ਡਿਵੀਜ਼ਨ ਕੀਤੀ ਹੋਈ ਹੈ। ਕੋਈ ਇੱਥੇ ਪਿਓਰ ਰੇਸ ਨਹੀਂ ਹੈਗੀ, ਕਿਸੇ ਦਾ ਵੀ ਕਰਾ ਕੇ ਦੇਖ ਲੈਣ ਟੈਸਟ ਵੀ ਕਿੰਨੇ ਆਰੀਅਨ ਨਿਕਲਦੇ ਨੇ ਇਹ।
ਡੀਐਨਏ। ਅੱਛਾ, ਉਹ
ਦੂਜੀ ਗੱਲ ਜਿਹੜੀ ਹੈਗੀ ਮੁਗਲਾਂ ਦੀ ਜਾਂ ਮੁਸਲਮਾਨ, ਅੱਛਾ ਉਹ ਬਾਬਰ ਤਾਂ ਬਾਹਰੋਂ ਆਇਆ ਸੀ, ਉਦੋਂ ਬਾਅਦ ਸਾਰੇ ਹਿਮਾਯੂੰ ਤੋਂ ਬਾਅਦ ਇੱਥੇ ਪੈਦਾ ਹੋਏ ਨੇ, ਇੱਥੇ ਜੰਮੇ ਪਲੇ, ਤੇ ਉਹ ਕੋਈ ਸਾਰਾ ਈਰਾਨ ਜਾਂ ਸਾਰਾ ਤਤਾਰ ਤਾਂ ਸਾਰੇ ਨਹੀਂ ਨਾ ਉੱਠ ਕੇ ਇੱਥੇ ਆ ਗਏ, ਨਾ ਤੁਰਕਿਸਤਾਨ ਸਾਰਾ ਇੱਥੇ ਆ ਗਿਆ। ਉਹ ਠੀਕ ਹੈ ਇਨਵੇਡਰ ਆਏ, ਉਹਨਾਂ ਨਾਲ ਫੌਜ ਹੋਊਗੀ, ਬਾਕੀ ਤਾਂ ਸਾਰੇ ਜਿਹੜੇ ਕਨਵਰਟ ਹੋਏ ਉਹ ਕਨਵਰਟ ਵੀ ਕਿਉਂ ਹੋਏ ਉਹ ਵੀ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ। ਜਿਹੜੇ ਦੱਬੇ ਕੁਚਲੇ ਲੋਕ ਸੀ ਉਹ ਹੀ ਸਭ ਤੋਂ ਪਹਿਲਾਂ ਕਨਵਰਟ ਹੋਏ ਨੇ, ਤੇ ਆਪ ਇਹਨਾਂ ਨੇ ਉਹਨਾਂ ਨੇ ਨਾਲ ਸੁਲ੍ਹਾ ਸਫਾਈ ਰੱਖਣ ਦੇ ਲਈ ਮਤਲਬ ਆਪਣੀਆਂ ਬੇਟੀਆਂ ਦੇ ਵਿਆਹ ਕੀਤੇ ਉਹਨਾਂ ਦੇ ਘਰਾਣਿਆਂ ਵਿੱਚ, ਹਾਂ ਰਾਜਪੂਤਾਂ ਦੇ।
ਰਾਜਪੂਤਾਂ ਦੀ ਜਿਹੜੀ ਖਾਸ ਗੱਲ ਕੀਤੀ ਜਿਵੇਂ ਆਪਣੀ ਭਾਰਤ ਕੌਮ ਕਹਿੰਦਾ,
ਫਿਰ ਤੁਸੀਂ ਦੇਖੋ ਚਾਹੇ ਔਰੰਗਜ਼ੇਬ ਸੀ ਚਾਹੇ ਅਕਬਰ ਸੀ, ਜਿੰਨੇ ਵੀ ਸੀ ਉਹਨਾਂ ਦੇ ਜਿਹੜੇ ਅਹਿਲਕਾਰ ਰਹੇ ਨੇ, ਚਾਹੇ ਉਹ ਫੌਜਾਂ ਦੇ ਕਮਾਂਡਰ ਸੀਗੇ, ਉਹ ਉਹ ਰਾਜਪੂਤਾਂ 'ਚ ਕਿੰਨੇ ਰਹੇ ਨੇ, ਬ੍ਰਾਹਮਣ ਉਹਨਾਂ ਦੇ ਐਡਵਾਈਜ਼ਰ ਰਹੇ ਨੇ, ਖੱਤਰੀ ਉਹਨਾਂ ਦੇ ਕਲੈਕਟਰ ਰਹੇ ਨੇ, ਹਾਂ ਕਲੈਕਟਰ ਰਹੇ ਨੇ ਉਹਨਾਂ ਦੇ।
ਸ਼ਿਵਾਜੀ ਦਾ ਜਰਨੈਲ ਮੁਸਲਮਾਨ ਸੀ, ਜਿਹਨੇ ਮਹਾਰਾਸ਼ਟਰ ਵਾਲੇ ਵੀ ਸ਼ਿਵਜੀ ਨੂੰ ਔਰੰਗਜ਼ੇਬ ਦੇ ਖਿਲਾਫ ਸ਼ਿਵਾਜੀ ਨੂੰ ਵਰਤਦੇ ਆ, ਨਾਂ ਲੈਂਦੇ ਆ, ਉਹਨਾਂ ਦਾ ਵੀ ਜਿਹੜਾ ਜਨਰਲ ਸੀ ਉਹਨਾਂ ਦੇ ਨਾਲ ਉਹ ਮੁਸਲਮ ਸੀ।
ਹੂੰ ਹੂੰ
ਇਸੇ ਤਰ੍ਹਾਂ ਇਸੇ ਤਰ੍ਹਾਂ ਜਿਹੜੇ ਆਪਣੇ ਉਸ ਸਮੇਂ ਦੇ ਮੁਗਲ ਸੀ ਉਹਨਾਂ ਨਾਲ ਮਾਨ ਸਿੰਘ ਵਰਗੇ ਦੂਜੇ ਤੀਜੇ ਸਾਰੇ ਜਰਨੈਲ ਉਹ ਰਾਜਪੂਤਾਂ ਚੋਂ ਸੀ, ਰਾਜਪੂਤਾਂ ਘਰ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਇਹਨਾਂ ਨੂੰ ਹੁਣ ਤੁਸੀਂ ਇਦਾਂ ਥੋੜੀ ਵੀ ਸੈਪਰੇਟ ਨਹੀਂ ਕਰਦੇ। ਉਸ ਉਹ ਜਿਹੜਾ ਛੇ ਪੰਜ ਛੇ ਸਦੀਆਂ ਦਾ ਇਤਿਹਾਸ ਹੈ, ਕੀ ਲਿਖਣਗੇ ਉਹਦੇ ਵਿੱਚ ਵੀ ਕੀ ਕਰਦੇ ਸੀ ਅਸੀਂ?
ਅੱਛਾ, ਮੈਂ ਤਾਂ ਤਾਂ ਕਰਕੇ ਸਵਾਲ ਉਠਾਇਆ ਸੀ ਵੀ ਜੇ ਮੰਨ ਲਿਆ ਜਾਵੇ ਕਿ ਮੁਗਲ ਇਨਵੇਡਰ ਆ, ਬਾਹਰੋਂ ਆਏ ਹੋਏ ਆ, ਤੇ ਉਹਨਾਂ ਦੀ ਅਗਲੀਆਂ ਪੁਸ਼ਤਾਂ ਨੂੰ ਅਸੀਂ ਇਸ ਕਰਕੇ ਹਿੰਦੁਸਤਾਨੀ ਨਹੀਂ ਮੰਨ ਸਕਦੇ, ਉਹ ਬਾਹਰੋਂ ਆਏ ਆ।
ਹੂੰ
ਇਸ ਹਿਸਾਬ ਨਾਲ ਤਾਂ ਅਸੀਂ ਸਾਰੇ ਆਰੀਅਨ ਵੀ ਬਾਹਰੋਂ ਆਏ, ਤੇ ਫਿਰ ਉਹਨਾਂ ਦੀਆਂ ਪੁਸ਼ਤਾਂ ਕਿੱਦਾਂ ਹਿੰਦੁਸਤਾਨੀ ਹੋ ਗਈਆਂ?
ਨਹੀਂ ਬਿਲਕੁਲ ਬਿਲਕੁਲ। ਦੇਖੋ ਸਾਰੀਆਂ ਹਿੰਦੁਸਤਾਨ ਦੀ ਕੋਈ ਇੱਕ ਤੁਸੀਂ ਹਾਲੇ ਦਰਾਵੜ ਰੇਸ ਤਾਂ ਕਹਿ ਸਕਦੇ, ਹਾਂ ਦਰਾਵੜ ਰੇਸ ਤਾਂ ਕਹਿ ਸਕਦੇ ਹੋ ਤੁਸੀਂ ਵੀ ਪਿਓਰ ਹੋਊਗੀ, ਬਾਕੀ ਜਿੰਨਾ ਹਿੰਦੁਸਤਾਨ ਹੈ ਇਹਦੇ ਵਿੱਚ ਕੋਈ ਕੋਈ ਇੱਕ ਮਤਲਬ ਬਲੱਡ ਨਹੀਂ ਹੈ, ਉਹ ਬਹੁਤ ਮਿਕਸਚਰ ਹੈ ਉਹਦੇ ਵਿੱਚ, ਮਤਲਬ ਸਾਰੇ ਲੋਕੀ ਲੋਕਲ ਥੋੜੀ ਨੇ,
ਦਰਾਵੜੇ ਦਰਾਵੜੇ ਤੋਂ ਕਹਿੰਦੇ ਆ ਨਾ। ਬਿਲਕੁਲ। ਅੱਛਾ
ਨਾ ਹੀ ਸਾਰੇ ਆਰੀਅਨਸ ਨੇ।
ਅੱਛਾ ਹੁਣ ਜਦੋਂ ਐਜੂਕੇਸ਼ਨ ਦੀ ਗੱਲ ਕਰਦੇ ਆ ਤੇ ਮੈਕਾਲੇ ਤੋਂ ਆਪਾਂ ਸ਼ੁਰੂ ਕੀਤੀ ਆ ਤੇ ਹੁਣ ਤੇ ਆਏ ਆ, ਤੇ ਮੈਕਾਲੇ ਦੀ ਜਿਹੜੀ ਸੋਚ ਸੀਗੀ, ਯਾਨੀ ਕਿ ਅੰਗਰੇਜ਼ ਬ੍ਰਿਟਿਸ਼ ਜਿਹੜੇ ਬਸਤੀਵਾਦੀ ਸੀ, ਉਹਨਾਂ ਨੂੰ ਕੱਢਣ ਲਈ ਹਿੰਦੁਸਤਾਨੀਆਂ ਸਾਰਿਆਂ ਨੇ ਇਕੱਠੀ ਜਦੋਜਹਿਦ ਕੀਤੀ, ਜਿਹਨੂੰ ਅਸੀਂ ਫਰੀਡਮ ਮੂਵਮੈਂਟ ਕਹਿੰਦੇ ਆ।
ਹਾਂਜੀ। ਹੂੰ ਹਾਂਜੀ ਹਾਂਜੀ
ਤੇ ਜਿਸ ਤਰੀਕੇ ਨਾਲ ਉਹ ਫਰੀਡਮ ਮੂਵਮੈਂਟ ਨੂੰ ਅੰਡਰਮਾਈਨ ਕਰ ਰਹੇ ਆ, ਜਿਸ ਤਰੀਕੇ ਨਾਲ ਜਿਵੇਂ ਤੁਸੀਂ ਦੱਸਿਆ ਕਿ ਉੱਥੇ ਅੰਡੇਮਾਨ ਦੀ ਜੇਲ੍ਹ ਦੇ ਵਿੱਚ ਵੀ ਪੰਜਾਬੀ ਰੁਲ ਗਏ, ਉੱਥੇ ਮਰ ਗਏ ਇੰਨੇ ਲੋਕ, ਇਹਨਾਂ ਤੋਂ ਲਾ ਕੇ ਗਦਰੀਆਂ ਤੋਂ ਲੈ ਕੇ ਤੇ
ਹੂੰ ਹਾਂਜੀ ਹਾਂਜੀ ਨਾ, ਬਹੁਤ ਸਾਰੇ ਗਏ ਜੇਲ੍ਹਾਂ ਦੇ ਵਿੱਚ।
ਤੇ ਇਹਨਾਂ ਨੇ ਉੱਥੇ ਸਾਰੀ ਆਪਣੀ ਜਿਹੜੀ ਆ ਉਹ ਗੇਮ ਚਲਾਤੀ।
ਹਾਂਜੀ,
ਜਿਹੜੇ ਬੰਦੇ ਉੱਥੋਂ ਮਾਫੀਆਂ ਮੰਗ ਕੇ ਛੁੱਟੇ ਜਾਂ ਜਿਹੜੇ ਬੰਦੇ ਉਹਨਾਂ ਨੂੰ ਹੀਰੋ ਬਣਾਇਆ ਜਾ ਰਿਹਾ।
ਉਹ ਉਹ ਹੀਰੋ ਬਣਾਤੇ ਹੁਣ। ਹੂੰ
ਇਸੇ ਤਰ੍ਹਾਂ ਹੀ ਨੱਥੂ ਰਾਮ ਗੋਡਸਾ ਇਹਨਾਂ ਦਾ ਹੀਰੋ ਆ।
ਨਾ,
ਮਹਾਤਮਾ ਗਾਂਧੀ ਇਹ ਫਰੀਡਮ ਮੂਵਮੈਂਟ ਲਈ ਲੜਾਈ ਲੜਦਾ ਨਾ ਹਾਲਾਂ ਵੀ ਗੈਰਤੀ ਆ।
ਲੜਾਈ ਲੜਦਾ। ਹੂੰ
ਜੇ ਆਪਾਂ ਵੇਖੀਏ ਤੇ ਜਿਹੜਾ ਮਹਾਤਮਾ ਗਾਂਧੀ ਉਹ ਵੀ ਗੈਰਤੀ ਆ। ਮਤਲਬ ਇਹਨਾਂ ਦੇ ਵਿੱਚ ਜਿਹੜੀ ਕਲਚਰਲ ਸਪਿਰਿਟ ਆ, ਮੈਨੂੰ ਲੱਗਦਾ ਉਹ ਕਹਾਣੀ ਆ, ਆਈਡੀਓਲੋਜੀਕਲ ਜਿਹੜੀ ਹਿੰਦੂ ਮਿੱਥ ਆ ਉਹਦੇ ਵੱਲ ਇਹਨਾਂ ਦਾ ਜ਼ਿਆਦਾ ਧਿਆਨ ਹੈ।
ਬਿਲਕੁਲ ਬਿਲਕੁਲ, ਇਹ ਮੁੜ ਕੇ ਉਸ ਮਾਈਥਾਲੋਜੀ ਦੇ ਵਿੱਚ ਸਾਨੂੰ ਵਾੜਨਾ ਚਾਹੁੰਦੇ ਆ, ਇਹ ਮੁਲਕ ਨੂੰ ਵਾੜਨਾ ਚਾਹੁੰਦੇ ਆ।
ਹੂੰ
ਉਹ ਇਹ ਇਹ ਇੱਕ ਪਿਛਾਂਹ ਖਿੱਚੂ ਸੋਚ ਹੈ ਕਿ ਤਾਂ ਕਿ ਲੋਕੀ ਅਨਐਜੂਕੇਟਡ ਰਹਿਣ, ਉਹ ਐਨਲਾਈਟਨਡ ਨਾ ਹੋ ਸਕਣ, ਆਪਣੇ ਮੁੱਦਿਆਂ ਵੱਲ ਧਿਆਨ ਨਾ ਦੇ ਸਕਣ। ਦੇਖੋ ਲੜਾਈ ਦਾ ਮੈਨੂੰ ਉਹ ਨਾ, ਮੈਂ ਕੱਲ ਸੁਣ ਰਹੀ ਸੀਗੀ ਇੱਕ ਵੀਡੀਓ ਪ੍ਰਿਯੰਕਾ ਗਾਂਧੀ ਦਾ ਉਹਨੇ ਦਿੱਤਾ ਹੋਇਆ ਸੀਗਾ, ਆ ਜਿਹੜਾ ਬੰਦੇ ਮਾਤਰਮ ਦਾ ਇਹਨਾਂ ਨੇ ਅੱਜ ਕੱਲ੍ਹ ਰੌਲਾ ਪਾਇਆ ਹੋਇਆ, ਉਹਦੇ ਤੇ ਮੈਂ ਉਹਦੀ ਸਪੀਚ ਸੁਣੀ। ਉਹ ਕਹਿੰਦੀ ਵੀ ਤੁਸੀਂ ਕੱਢੋ ਜਵਾਹਰ ਲਾਲ ਨਹਿਰੂ ਨੂੰ ਗਾਲਾਂ, ਰੱਜ ਕੇ ਕੱਢੋ। ਪਹਿਲਾਂ ਤੁਸੀਂ ਇੱਕ ਗੱਲ ਦੱਸੋ ਵੀ ਮਤਲਬ ਜੇ ਉਹ ਆਈ ਆਈ ਟੀਜ਼ ਨਾ ਬਣਾਉਂਦਾ ਤਾਂ ਡਿਜੀਟਲ ਇੰਡੀਆ ਕਿਵੇਂ ਬਣਦਾ ਹੈ? ਏਮਸ ਨਾ ਬਣਾਉਂਦਾ ਤੇ ਕਰੋਨਾ ਵੇਲੇ ਜਿਹੜੇ ਸਾਂਭੇ ਨੇ ਮਰੀਜ਼, ਇਹ ਕਿਹਨੇ ਸਾਂਭਣੇ ਸੀ? ਮਤਲਬ ਬਹੁਤ ਸਾਰੀ, ਉਹ ਕਹਿੰਦੀ ਉਹ ਸਾਰੀਆਂ ਇੰਸਟੀਟਿਊਸ਼ਨਸ ਨਹਿਰੂ ਨੇ ਬਣਾਈਆਂ ਜਿਨ੍ਹਾਂ ਨੂੰ ਤੁਸੀਂ ਵੇਚਣ ਲੱਗੇ ਹੋਏ ਹੋ, ਹਨਾ। ਸੇਮ ਇਹਨਾਂ ਦਾ ਹਾਲ ਇਹ ਹੁਣ ਮਤਲਬ ਐਜੂਕੇਸ਼ਨ ਵਾਲੇ ਫੀਲਡ ਦੇ ਵਿੱਚ ਹੋ ਰਿਹਾ ਵੀ ਤੁਸੀਂ ਕੀ ਦੇਖੋ, ਕੁਝ ਵੀ ਹੋਵੇ, ਹੁਣ ਜਿਹੜਾ ਤੁਸੀਂ ਆਪਣੀ ਲੈਂਗੁਏਜ ਨੂੰ ਵੀ ਪ੍ਰਮੋਟ ਕਰੋ। ਹੁਣ ਇੱਕ ਪਾਸੇ ਅਸੀਂ ਕਹਿੰਦੇ ਗਲੋਬਲ ਵਿਲੇਜ ਬਣ ਚੁੱਕਿਆ ਹੋਇਆ ਸਾਰਾ, ਸਾਰੀ ਵਰਲਡ ਹੈ ਜਿਹੜੀ, ਤੁਹਾਡਾ ਹਰ ਇੱਕ ਦੇ ਨਾਲ ਵਪਾਰ ਹੈ, ਐਜੂਕੇਸ਼ਨ ਦੀ ਐਕਸਚੇਂਜ ਹੈ, ਹੋਰ ਸਭ ਕਾਸੇ ਦੀ ਹੈ। ਤੇ ਹੁਣ ਸਾਰਾ ਕੁਝ ਕੰਪਿਊਟਰ ਦਾ ਯੁੱਗ ਹੈ, ਹੁਣ ਕੰਪਿਊਟਰ ਤੋਂ ਵੀ ਅੱਗੇ ਏ ਆਈ ਦਾ ਯੁੱਗ ਆ ਗਿਆ। ਤੇ ਇਹਦੇ ਵਿੱਚ ਤੁਸੀਂ ਇਹ ਇਹ ਤਾਂ ਉਹੋ ਜਿਹਾ ਜ਼ਮਾਨਾ ਵੀ ਜਿੰਨੀਆਂ ਮਲਟੀ ਲੈਂਗੁਏਜ ਤੁਹਾਨੂੰ ਆਉਂਦੀਆਂ ਹੋਣ, ਜਿੰਨਾ ਮਲਟੀ ਹਿਸਟਰੀ ਦਾ ਤੁਹਾਨੂੰ ਪਤਾ ਹੋਵੇ, ਦੂਜੇ ਮੁਲਕਾਂ ਦੀ ਵੀ ਸਮਝ ਹੋਵੇ ਆਪਣੇ ਨਾਲ ਨਾਲ, ਤਾਂ ਤੁਸੀਂ ਇਹਦੇ ਵਿੱਚ ਤੁਸੀਂ ਸਰਵਾਈਵ ਕਰ ਸਕਦੇ ਹੋ ਜਾਂ ਪ੍ਰੋਗਰੈਸ ਕਰ ਸਕਦੇ ਹੋ। ਕੀ ਇਹ ਮੁਲਕ ਨੂੰ ਰੀਗ੍ਰੈਸ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ ਇਹ?
ਹੂੰ ਹੂੰ
ਤੇ ਮੈਂ ਪੜ੍ਹ ਰਹੀ ਸੀ ਵੀ ਆ ਜਿਹੜਾ ਡੰਡੇ ਲੈ ਕੇ ਚੱਲਣ ਦਾ ਪਰੇਡ, ਉਹਨਾਂ ਮੁਸੋਲਿਨੀ ਦਾ ਦਿਖਾਇਆ ਉਸ ਵੇਲੇ ਦਾ, ਹੈ ਨਾ, ਉਹ ਇਦਾਂ ਹੀ ਆਪਣੀ ਇੱਕ ਵਰਦੀ ਪਾਈ ਹੋਈ ਉਹਨਾਂ ਨੇ ਤੇ ਇੱਕ ਡੰਡੇ ਲੈ ਕੇ ਪਰੇਡ ਕਰਦੇ ਨੇ, ਸਾਰਾ ਕੁਝ ਕਰਦੇ। ਇਹ ਆਰ ਐਸ ਐਸ ਦਾ ਸਾਰਾ ਏਜੰਡਾ ਜਿਹੜਾ ਹੈਗਾ ਉਹ ਮੁਸੋਲਿਨੀ ਤੇ ਹਿਟਲਰ ਤੋਂ ਉਧਾਰਾ ਲਿਆ ਹੋਇਆ ਹੈ ਇਹਨਾਂ ਨੇ, ਤੇ ਉਹੋ ਹੀ ਇਹ ਕਰਨਾ ਚਾਹੁੰਦੇ ਨੇ। ਜਿਵੇਂ ਉਹਨਾਂ ਨੇ ਨਾਸ ਮਾਰਿਆ, ਇਹ ਮੁਲਕ ਦਾ ਨਾਸ ਮਾਰਨਗੇ, ਪਿਛਾਂਹ ਖਿੱਚ ਕੇ ਲੈ ਕੇ ਜਾ ਰਹੇ ਨੇ, ਬਜਾਏ ਇਸ ਦੇ ਕਿ ਅਸੀਂ ਜੇ ਤੁਸੀਂ ਵਿਸ਼ਵ ਗੁਰੂ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਵਿਸ਼ਵ ਗੁਰੂ ਵਰਗੀਆਂ ਹਰਕਤਾਂ ਕਰਨੀਆਂ ਪੈਣਗੀਆਂ, ਉਹੋ ਜਿਹੀਆਂ ਪਾਲਿਸੀਜ਼ ਲਿਆਉਣੀਆਂ ਪੈਣਗੀਆਂ ਕਿ ਅਸੀਂ ਐਕਸੈਲ ਕਿਵੇਂ ਕਰ ਸਕੀਏ, ਹੈ ਨਾ। ਹੁਣ ਚੀਨ ਨੇ ਕੀਤਾ ਹੀ ਹੈ, ਕਿਸ ਤਰ੍ਹਾਂ ਕੀਤਾ ਉਹ ਉਹ ਸਾਡੇ ਤੋਂ ਬਾਅਦ ਚ ਉੱਥੇ ਰੈਵੋਲੂਸ਼ਨ ਆਈ ਹੈ। ਉਣੰਜਾ ਚ ਉਹ, ਅਸੀਂ ਸੰਤਾਲੀ ਚ ਆਜ਼ਾਦ ਹੋਏ ਹਾਂ, ਉਣੰਜਾ ਚ ਹੋਏ ਨੇ, ਤੇ ਕਿੱਥੇ ਦਾ ਕਿੱਥੇ ਪਹੁੰਚਾ ਲਿਆ ਹੋਇਆ ਉਹਨਾਂ ਨੇ। ਹੂੰ
ਬਸ ਉਹ ਇੱਕੋ ਹੀ ਗੱਲ ਕਹਿ ਰਹੇ ਕਿ ਜਿਹੜਾ ਕਲੋਨੀਅਲ ਈਰਾ ਸੀ, ਉਹਦੇ ਵਿੱਚ ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰਾ ਕਿਹਾ, ਜਿਹਨੂੰ ਅਸੀਂ ਰੀਰਾਈਟ ਕਰਨਾ ਚਾਹੁੰਦੇ ਹਾਂ।
ਨਹੀਂ, ਚੇਂਜ ਕਰੋ ਤੁਸੀਂ ਉਹਨੂੰ, ਪ੍ਰੋਗਰੈਸਿਵ ਲਿਆਓ ਨਾ ਉਹਨੂੰ, ਹੁਣ ਦਾ ਜਿਹੜਾ ਸਮਾਂ ਉਹਦੇ ਹਾਣ ਦਾ ਬਣਾਓ।
ਹੁਣ ਡਾਕਟਰ ਸਾਹਿਬ, ਜੇ ਆਪਾਂ ਧਿਆਨ ਨਾਲ ਵੇਖੀਏ, ਮੈਂ ਥੋੜ੍ਹਾ ਜਿਹਾ ਵੇਖ ਰਿਹਾ ਸੀਗਾ, ਵੀਹ ਸੌ ਤੇਈ ਤੋਂ ਲਾ ਕੇ ਵੀਹ ਸੌ ਪੱਚੀ ਦੇ ਦੌਰਾਨ N C E R T ਦੀ ਜਿਹੜੀਆਂ ਕਲਾਸਾਂ, ਕਲਾਸ ਸੱਤਵੀਂ ਤੇ ਅੱਠਵੀਂ ਸੋਸ਼ਲ ਸਾਇੰਸ ਦੀ ਜਿਹੜੀਆਂ ਕਿਤਾਬਾਂ ਸੀਗੀਆਂ, ਉਹਦੇ ਵਿੱਚੋਂ ਮੁਗਲ ਦਰਬਾਰ ਦੀ ਤੇ ਇਸਲਾਮਿਕ ਹਕੂਮਤਾਂ ਬਾਰੇ ਜਿੰਨੇ ਚੈਪਟਰ ਸੀ, ਉਹ ਸਾਰੇ ਕੱਢ ਦਿੱਤੇ ਆ।
ਹੂੰ ਤੇ ਉਹਦਾ ਅਧੂਰੀ ਹਿਸਟਰੀ ਪੜ੍ਹਾ ਰਹੇ ਨੇ ਫਿਰ।
ਫਿਰ ਇਹ ਜਿਹੜਾ ਮੁਗਲ ਕੋਰਟ ਦੀ ਹਿਸਟਰੀ ਸੀ, ਉਹ ਵੀ ਕੱਢ ਦਿੱਤੀ ਗਈ ਆ ਤੇ ਸੁਲਤਾਨ ਜਿਹੜੇ ਸੁਲਤਾਨਾਂ ਦੀ ਹਿਸਟਰੀ ਸੀ, ਉਹਨੂੰ ਵੀ ਬਾਹਰ ਕੱਢ ਦਿੱਤਾ ਗਿਆ ਆ। ਦੋ ਹਜ਼ਾਰ ਦੋ ਚ ਜਿਹੜਾ ਗੁਜਰਾਤ ਦੇ ਰਾਇਟ ਹੋਏ ਸੀਗੇ ਨਾ, ਉਹਦੀ ਸਾਰੀ ਉਹਦੀ ਸਾਰੀ ਜਾਣਕਾਰੀ ਬਾਹਰ ਕੱਢਤੀ ਆ।
ਹੂੰ ਉਹ ਵੀ ਕੱਢ ਹੂੰ
ਤੇ ਉਸ ਤੋਂ ਇਲਾਵਾ ਗਾਂਧੀ ਦੀ ਮੌਤ ਦੇ ਕਾਰਨ ਜਿਹੜੇ ਸੀਗੇ ਕਿ ਜੇ ਪਹਿਲਾਂ ਕਿਹਾ ਵੀ ਹਿੰਦੂ ਮੁਸਲਮ ਏਕਤਾ ਲਈ ਉਹ ਮਰਿਆ, ਆਪਾਂ ਜਿਸ ਤਰ੍ਹਾਂ ਉਹਨੂੰ ਪੜ੍ਹਾਇਆ ਗਿਆ ਜਾਂ ਦੱਸਿਆ ਗਿਆ, ਉਹ ਚਾਹੁੰਦੇ ਸੀ ਇਦਾਂ, ਤੇ ਪਰ ਉਹ ਕਿਉਂਕਿ ਹੁਣ ਜਿਹੜਾ ਹੈਗਾ ਜਿਹਨੇ ਨੂੰ ਮਾਰਿਆ ਗੋਡਸੇ, ਉਹਦੀ ਵਿਚਾਰਧਾਰਾ ਨੂੰ ਅੱਗੇ ਲਿਆਂਦਾ ਜਾ ਰਿਹਾ।
ਉਹ ਵੀ ਕੱਢ ਦਿੱਤੇ ਨੇ। ਹੂੰ ਹਾਂ ਹਾਂ ਅਸੀਂ ਤਾਂ ਇੱਦਾਂ ਹੀ ਪੜ੍ਹਦੇ ਹਾਂ। ਹੂੰ ਗੌਰ ਸੇ ਵੀ। ਹਾਂ
ਇਸੇ ਤਰ੍ਹਾਂ ਦੋ ਇਹਨਾਂ ਨੇ ਕੀਤਾ ਜੀ N C N C E R T class ਨੌਵੀਂ ਦੀ ਹਿਸਟਰੀ ਬੁੱਕ ਚੋਂ ਕਲੋਨੀ ਕਲੋਨੀ ਕਲੋਨੀਅਲ ਜਿਹੜਾ ਸਮਾਂ ਸੀ, ਉਹਦੇ ਕੈਪੀਟਲਿਜ਼ਮ ਦੇ ਪ੍ਰਭਾਵ, ਕਿਸਾਨਾਂ ਦੀ ਐਜੀਟੇਸ਼ਨ ਤੇ ਜਿਹੜੇ ਯੂਥ ਸੀ ਉਹਨਾਂ ਦੀਆਂ ਜਿੰਨੀਆਂ ਲੜਾਈਆਂ ਸੀ ਤੇ ਜਿਹੜੀਆਂ ਜਾਤਾਂ ਦੀਆਂ ਲੜਾਈਆਂ ਲੜੀਆਂ ਗਈਆਂ ਉਸ ਸਮੇਂ ਬਰਾਬਰੀ ਦੇ ਲਈ, ਤੇ ਉਹਨਾਂ ਸਾਰੀਆਂ ਨੂੰ ਹੀ ਬਾਹਰ ਕੱਢਤਾ, ਚੈਪਟਰ ਹੀ ਹਟਾਤੇ ਉਹ।
ਹੂੰ
ਫਿਰ ਇਹਦੇ ਤੋਂ ਇਲਾਵਾ ਹੋਰ ਕਈ ਚੀਜ਼ਾਂ ਜਿਹੜੀਆਂ ਨੇ, ਇਹ ਹਾਇਰ ਸਕੂਲ ਸੈਕੰਡਰੀ ਸਕੂਲ ਦੀ ਟੈਕਸਟ ਬੁੱਕ ਜਿਹੜੀਆਂ ਨੇ, ਉਹਨਾਂ ਚੋਂ ਜਿਹੜੀ ਹੈਰੀਡਿਟਰੀ ਐਂਡ ਐਵੋਲੂਸ਼ਨ ਦੇ ਚੈਪਟਰ ਆ, ਉਹ ਵੀ ਹਟਾ ਦਿੱਤੇ ਆ ਇਹਨਾਂ ਨੇ। ਤੇ ਹੋਰ ਇੱਕ ਜਿਹੜੀਆਂ ਮੈਂ ਮੈਂ ਕੋਲ ਕਾਫੀ ਸਾਰੀ ਲਿਸਟ ਹੈ ਜਿਹਦੇ
ਨਹੀਂ, ਤੁਸੀਂ ਇਹ ਲਿਸਟ ਨੂੰ ਛੱਡੋ, ਮੇਰਾ ਇੱਕ ਹੈਗਾ ਮਤਲਬ ਸਵਾਲ ਹੈ ਇਹਨਾਂ ਨੂੰ ਵੀ ਇਹ ਸਾਰਾ ਕੁਝ ਹਟਾ ਕੇ, ਚਾਹੇ ਉਹ ਮੁਗਲ ਹਿਸਟਰੀ ਹੈ ਜਾਂ ਮਤਲਬ ਉਦੋਂ ਪਹਿਲੀ ਹਿਸਟਰੀ ਹੈ, ਸੁਲਤਾਨਾਂ ਦੀ ਹਿਸਟਰੀ ਹੈ, ਮਹਾਤਮਾ ਗਾਂਧੀ ਨੂੰ ਤੋੜ ਮਰੋੜ ਕੇ ਇਹ ਕਰ ਰਹੇ ਨੇ, ਕੀ ਇਹ ਇਹ ਅਧੂਰੀ ਸਿੱਖਿਆ ਨਾਲ ਉਹਦੀ ਥਾਂ ਤੇ ਕੀ ਭਰਨਗੇ? ਇਹ ਅਧੂਰੀ ਸਿੱਖਿਆ ਦੇ ਨਾਲ ਉਹ ਜਿਹੜੇ ਜਿਹੜੇ ਬੱਚੇ ਇਹ ਤਿਆਰ ਕਰਨਗੇ, ਉਹ ਕਿੱਥੇ ਪਹੁੰਚਣਗੇ, ਕਾਹਦੇ ਕੈਪੇਬਲ ਹੋਣਗੇ ਉਹ?
ਹੂੰ
ਜੇ ਉਹਨਾਂ ਨੂੰ ਆਪਣੇ ਮੁਲਕ ਦੀ ਹਿਸਟਰੀ ਨਹੀਂ ਪਤਾ, ਉਹ ਵਰਲਡ ਲੈਵਲ ਦੇ ਉੱਤੇ ਕੰਪੀਟ ਕਿਸ ਤਰ੍ਹਾਂ ਕਰਨਗੇ? ਉਹ ਕਿ ਕਿਸ ਤਰ੍ਹਾਂ ਨਾਲ ਕਰਨਗੇ ਉਹ?
ਹੂੰ
ਮਤਲਬ ਇਹ
ਅੱਛਾ ਡਾਕਟਰ ਸਾਹਿਬ, ਇਹਨਾਂ ਦਾ ਇੱਕ ਫਿਲਾਸਫਰ ਹੋਇਆ ਦੀਨਾਨਾਥ ਬਤਰਾ, ਉੱਤੇ ਕਿਸੇ ਨੇ ਆਰਟੀਕਲ ਵੀ ਲਿਖਿਆ ਸੀ, ਅਗਿਆਨ ਦਾ ਅਗਿਆਨ ਦਾ ਵਿਦਵਾਨ।
ਆਓ ਨਹੀਂ, ਅਸੀਂ ਮੈਂ ਦੇਖੋ ਫਿਲਾਸਫੀ ਦੀ ਸਟੂਡੈਂਟ ਹਾਂ, ਮੇਰੀ ਮਾਸਟਰ ਡਿਗਰੀ ਹੈ ਫਿਲਾਸਫੀ, ਮੇਰੀ ਪੀ ਐਚ ਡੀ ਹੈ ਫਿਲਾਸਫੀ ਆਫ ਰਿਲੀਜਨ ਵਿੱਚ। ਮੈਂ ਤਾਂ ਇਹਦਾ ਬਤਰੇ ਦਾ ਨਾਂ ਕਦੇ ਸੁਣਿਆ ਨਹੀਂ ਹੈਗਾ ਵੀ ਇਹ ਫਿਲਾਸਫੀ ਸੀ।
ਨਹੀਂ, ਇਹਨੇ ਬੜੇ ਕੇਸ ਕੀਤੇ ਜੀ, ਬੜੇ, ਵੀ ਇਹ ਸਾਡੀ ਹਿਸਟਰੀ ਦੇ ਉੱਤੇ ਕਰ ਰਿਹਾ, ਹਰ ਗੱਲ ਨੂੰ ਲੈ ਕੇ ਕੋਰਟ ਚਲ ਜਾਂਦਾ ਸੀ ਬੰਦਾ ਇਹ।
ਦੂਜੀ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਵੀ being the student of philosophy, ਮੈਂ ਇੰਡੀਅਨ ਫਿਲਾਸਫੀ ਸਾਰੇ ਸਕੂਲ 'ਚ ਪੜ੍ਹੇ ਨੇ, ਛੇ ਦੇ ਛੇ ਜਿਹੜੇ ਸ਼ਾਸਤਰ ਨੇ ਉਹ ਵੀ, ਵੈਦਿਕ ਵੀ ਤੇ ਆਪਣੇ ਮਤਲਬ ਬੁੱਧਿਜ਼ਮ, ਜੈਨਿਜ਼ਮ, ਸਾਰੇ ਜਿੰਨੇ ਕੁ ਸਿਲੇਬਸ ਦੇ ਵਿੱਚ ਹੁੰਦੇ ਨੇ, ਇੰਡੀਅਨ ਐਥਿਕਸ ਕੀ ਹੈ, ਸਾਰੀ ਉਹ ਪੜ੍ਹੀ ਹੈ। ਤੇ ਜੇ ਜਿਹੜੇ ਆਪਣਾ ਮਤਲਬ ਇੰਡੀਅਨ ਫਿਲਾਸਫੀ ਦੇ ਮਾਸਟਰ ਨੇ, ਹੈ ਨਾ, ਜਿਹਨੂੰ ਇਹ ਹਿੰਦੂ ਫਿਲਾਸਫੀ ਦਾ ਨਾਮ ਦਿੰਦੇ ਆ, ਉਹ ਤਾਂ ਪੁਰਾਣਿਕ ਕਥਾਵਾਂ ਨੇ ਜਿਹੜੀਆਂ, ਉਹ ਕਹਿੰਦੇ ਇਹ ਤਾਂ ਆਮ ਲੋਕਾਂ ਲਈ ਨੇ, ਪੁਰਾਣਾਂ ਨੂੰ ਜਾਂ ਚੌਥੇ ਵੇਦ ਨੂੰ ਉਹ ਇੰਪੋਰਟੈਂਸ ਨਹੀਂ ਦਿੰਦੇ ਹੈਗੇ। ਤੇ ਇਹ ਉਹ ਸਾਰੀ ਜਿਹੜੀ ਉਹ ਮਤਲਬ ਫੂਹੜਪਣ ਹੈਗਾ ਉਹਦੇ ਵਿੱਚ, ਜਿਹੜੀ ਅਗਿਆਨਤਾ ਹੈਗੀ ਹੈ, ਉਹ ਸਾਰੀ ਨੂੰ ਚੁੱਕ ਕੇ ਇਹ ਲੋਕਾਂ ਦੇ ਉੱਤੇ ਲੱਦ ਰਹੇ ਨੇ। ਮਤਲਬ ਇਹ ਇਹ ਨੇਸ਼ਨ ਨੂੰ ਜਾਂ ਕੰਟਰੀ ਕਿੱਥੇ ਲੈ ਕੇ ਗਏ?
ਅੱਛਾ, ਇਹ ਗਾਂਧੀ ਦਾ ਇੰਨਾ ਵਿਰੋਧ ਕਰਦੇ ਆ, ਇਹਦੇ ਬਾਵਜੂਦ ਮੇਰੀ ਗੱਲ ਸੁਣੋ, ਗਾਂਧੀ ਦਾ ਇੰਨਾ ਵਿਰੋਧ ਕਰਦੇ ਆ, ਦੋ ਹਜ਼ਾਰ ਸਤਾਰਾਂ ਚ ਹੀ ਬਤਰਾ ਜਿਹੜਾ ਵਾ ਰਾਸ਼ਟਰੀ ਸੇਵਕ ਸੰਘ ਵਾਲਾ, ਇਹਨੇ ਜਿਹੜੇ ਸਕੂਲ ਦੀਆਂ ਪਾਠਕ੍ਰਮ ਚ ਪਾਸ਼ ਦੀ ਕਵਿਤਾ ਲੱਗੀ ਹੁੰਦੀ ਸੀ ਨਾ ਸਭ ਤੋਂ ਖਤਰਨਾਕ, ਉਹਨੂੰ ਹਟਾਉਣ ਦੀ ਸਿਫਾਰਿਸ਼ ਕੀਤੀ।
ਹੂੰ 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 ਹਾਂ ਅੱਛਾ।
ਤੇ ਇਹਦੇ ਵਿੱਚ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਕਾਮਰੇਡਾਂ ਦੀਆਂ ਪਾਰਟੀਆਂ, ਖਾਸ ਕਰਕੇ ਸੀਪੀਆਈ, ਸੀਪੀਐਮ ਨੇ ਇਹਦਾ ਵਿਰੋਧ ਕੀਤਾ ਤੇ ਉਹਨਾਂ ਕਿਹਾ ਕਿ ਇਹ ਬਿਲਕੁਲ ਗਲਤ ਕੀਤਾ ਜਾ ਰਿਹਾ। ਤੇ ਗਿਆਰ੍ਹਵੀਂ ਕਲਾਸ ਦੀ N C E R T ਦੀ ਹਿੰਦੀ ਕਿਤਾਬ ਦੇ ਵਿੱਚ ਪਾਸ਼ ਦੀ ਇੱਕ ਕਵਿਤਾ ਸ਼ਾਮਲ ਸੀਗੀ। ਤੇ ਹਾਲਾਤ ਦੇ ਵਿੱਚ ਵੇਖੋ, ਜੇ ਮੈਂ ਉਹ ਕਵਿਤਾ ਪੜ੍ਹੀ ਹੋਈ ਆ, ਉਹ 'ਚ ਉਹ ਸਾਡੇ ਪਟਿਆਲੇ ਵਾਲੇ ਬਾਬਾ ਜੀ ਬਹੁਤ ਵਧੀਆ ਪੜ੍ਹਦੇ ਹੁੰਦੇ ਸੀ ਉਹਨੂੰ, ਜਿਹੜੇ ਮੁੜ ਕੇ ਘੱਟ ਗਿਣਤੀ ਕਮਿਸ਼ਨ ਦੇ ਰਹੇ ਆ।
ਹੂੰ ਹੂੰ ਹੂੰ
ਤੇ ਉਹਦੇ 'ਚ ਉਹ ਕਹਿੰਦੇ ਆ ਕਿ ਸ਼ਾਂਤੀ ਕੁਝ ਨਹੀਂ ਹੁੰਦੀ, ਸ਼ਾਂਤੀ ਤਾਂ ਗਾਂਧੀ ਦੀ ਧੋਤੀ ਦੀਆਂ ਲੜੀਆਂ ਨੇ। ਉਹ ਸਗੋਂ ਉਲਟਾ ਗਾਂਧੀ ਨੂੰ ਹੀ ਕਟਹਿਰੇ 'ਚ ਖੜਾ ਕਰ ਰਿਹਾ, ਤੇ ਇਹ ਗਾਂਧੀ ਦਾ ਵਿਰੋਧ ਕਰਦੇ ਹੋਏ ਵੀ ਉਹ ਕਵਿਤਾ ਹਟਾਉਣੀ ਚਾਹੁੰਦੇ ਆ।
ਕਰਦਾ। ਨਹੀਂ, ਇਹਨਾਂ ਨੂੰ ਕੋਈ ਵੀ ਪਸੰਦ ਨਹੀਂ ਹੈ। ਜੇ ਤਾਂ ਹੁਣ ਪਾਸ਼ ਹੁੰਦਾ ਹਿੰਦੂ ਤਾਂ ਵੀ ਵਿਚਾਰਧਾਰਾ ਨਾਲ ਬਿਲੋਂਗ ਕਰਦਾ, ਫਿਰ ਤਾਂ ਇਹਨਾਂ ਨੇ ਰੱਖਣਾ ਸੀ ਉਹਨੂੰ, ਹਨਾ। ਹੁਣ ਤਾਂ ਉਹ ਤਾਂ ਉਹ ਰੈਵੋਲੂਸ਼ਨ ਦੀ ਗੱਲ ਕਰ ਰਿਹਾ, ਉਹ ਚੇਂਜ ਦੀ ਗੱਲ ਕਰ ਰਿਹਾ। ਚੇਂਜ ਹੀ ਤਾਂ ਇਹਨਾਂ ਨੂੰ ਪਸੰਦ ਨਹੀਂ ਹੈ। ਇਹ ਇਹ ਤਾਂ ਉਹ ਸਟੈਟਿਕ ਜਿਹੜਾ ਹੈਗਾ ਨਾ, ਮਤਲਬ ਕੱਟੜਵਾਦੀ ਸਿਸਟਮ, ਉਹਦੇ ਵਿੱਚ ਪਾਉਣਾ ਚਾਹੁੰਦੇ ਨੇ ਲੋਕਾਂ ਨੂੰ, ਇਸ ਕਰਕੇ ਇਹ ਸਾਰੇ।
ਅੱਛਾ, ਬੜਾ ਜ਼ੋਰ ਲੱਗਿਆ ਪਰ ਇਹ ਕਵਿਤਾ ਹਟਾ ਨਹੀਂ ਸਕੇ ਅਜੇ ਤੱਕ। ਉਹ ਬੜਾ ਉੱਤੇ ਦਬਾਅ ਬਣਿਆ, ਪਾਸ਼ ਦੀ ਇਹ ਕਵਿਤਾ ਅੱਜ ਵੀ ਸਟੈਂਡ ਕਰਦੀ ਹੈ।
ਹੂੰ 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 ਨਹੀਂ, ਤੁਸੀਂ ਦੇਖੋ ਫਿਰ ਇਸ ਹਿਸਾਬ ਨਾਲ ਤਾਂ ਹੁਣ ਦੇ ਅਸੀਂ ਜੇ ਪੰਜਾਬੀ ਸਾਹਿਤ ਦੀ ਗੱਲ ਕਰਦੇ ਹਾਂ, ਜਦੋਂ ਜਿਹੜੇ ਬੱਚੇ ਪੰਜਾਬੀ ਨੂੰ ਇਲੈਕਟਿਵ ਸਬਜੈਕਟ ਦੇ ਤੌਰ ਤੇ ਪੜ੍ਹਦੇ ਨੇ, ਉਹਦੀ ਮਾਸਟਰ ਡਿਗਰੀ ਕਰਦੇ ਨੇ ਜਾਂ ਆਨਰਸ ਕਰਦੇ ਨੇ, ਤਾਂ ਈਵਨ ਸਾਡੇ ਵਰਗੇ ਜਿਨ੍ਹਾਂ ਨੇ ਆਪਸ਼ਨਲ ਪੜ੍ਹੀ ਹੈ, ਅਸੀਂ ਵੀ ਸੂਫੀ ਸਾਹਿਤ, ਕਿਉਂ ਗੁਰਮੁਖੀ ਦਾ ਜਿਹੜਾ ਲਿਟਰੇਚਰ ਹੈ ਉਹ ਸ਼ੁਰੂ, ਜਾਂ ਤੁਸੀਂ ਆਪਾਂ ਕਹਿ ਸਕਦੇ ਪੰਜਾਬੀ ਸਾਹਿਤ ਜਿਹੜਾ ਬਾਬਾ ਫਰੀਦ ਤੋਂ ਸ਼ੁਰੂ ਹੁੰਦਾ, ਉਹ ਗੁਰੂ ਨਾਨਕ ਸਾਹਿਬ ਤੋਂ ਕਿੰਨੀ ਦੇਰ ਪਹਿਲਾਂ ਹੋਇਆ। It means ਕੱਲ੍ਹ ਨੂੰ ਇਹ ਮਤਲਬ ਕਹਿਣਗੇ ਵੀ ਨਹੀਂ, ਤੁਸੀਂ ਸਾਰੇ ਸੂਫੀ ਜਿਹੜੇ ਹੈਗੇ ਨੇ ਉਹ ਇੰਨੇ ਠੇਠ ਪੰਜਾਬੀ ਬੋਲਦੇ ਨੇ, ਪੰਜਾਬੀ ਦਾ ਬਹੁਤ ਵਧੀਆ ਰਿਚ ਕੀਤਾ ਉਹਨਾਂ ਨੇ ਲਿਟਰੇਚਰ ਨੂੰ। ਤਾਂ ਕੱਲ੍ਹ ਨੂੰ ਇਹ ਕਹਿਣਗੇ ਵੀ ਨਹੀਂ, ਤੁਸੀਂ ਸਾਰੇ ਸੂਫੀ ਕਵੀਆਂ ਨੂੰ ਕੱਢ ਦਿਓ ਇਹਦੇ ਵਿੱਚੋਂ।
ਬਿਲਕੁਲ ਜੀ, ਸਾਡਾ ਕਿੱਸਾ ਕਾਵਿ ਸਾਰਾ Punjabi ਦਾ ਸਾਰਾ ਸੂਫੀ ਸਾਹਿਤ, ਸਾਰਾ ਕਿੱਸਾ ਕਾਵਿ, ਉਹਦੇ ਸਾਰੇ ਜਿਹੜੇ ਮੁੱਖ ਰਾਈਟਰ ਨੇ, ਉਹ ਜਿਨ੍ਹਾਂ ਨੇ Punjab ਦੇ ਪੂਰੇ ਵਾਤਾਵਰਣ ਦਾ ਚਿੱਤਰਨ ਕੀਤਾ ਹੋਇਆ ਵਾਰਸ ਵਰਗਿਆਂ ਨੇ।
ਹਾਂ, ਬਿਲਕੁਲ ਬਿਲਕੁਲ, ਉਹ ਹੈ ਹੀ ਸਾਹਿਤ ਉਹ ਹੈ ਨਾ, ਭਾਵੇਂ ਉਹ ਸੁਲਤਾਨ ਬਾਹੂ ਹੈ, ਚਾਹੇ ਪੀਲੂ ਹੈ, ਦਮੋਦਰ ਹੈ, ਤੁਸੀਂ ਕਿਵੇਂ ਉਹਨਾਂ ਨੂੰ ਕੱਢ ਦੋਗੇ, ਹੈ ਨਾ?
ਈਵਨ ਉਸ ਤੋਂ ਬਾਅਦ ਕਿੱਸਾ ਕਾਵਿ ਵਾਲੇ ਕਿੱਸਾ ਕਾਵਿ ਵਾਲੇ ਉਹਨਾਂ ਨੂੰ ਨਹੀਂ ਕੱਢ ਸਕਦੇ।
ਵਾਰਿਸ ਸ਼ਾਹ ਹੈ, ਇਹ ਬਿਲਕੁਲ ਨਹੀਂ ਕੱਢ ਸਕਦੇ ਤੁਸੀਂ।
ਹਾਂਜੀ।
ਇਹ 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 ਬਿਲਕੁਲ ਹੈਵਕ ਪਲੇ ਕਰ ਰਹੇ ਨੇ। ਇਹ ਤੁਸੀਂ ਇਹ ਕਹਿ ਲਓ ਵੀ ਜਿਹੜੀ ਸਾਡੀ ਸਭਿਅਤਾ ਜਾਂ ਜਿੰਨਾ ਅਸੀਂ ਅਚੀਵ ਕੀਤਾ, ਉਹਦਾ ਇਹ ਢਾਓ ਵਾੜਾ ਕਰ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ ਹੈਗੇ।
ਅੱਛਾ ਡਾਕਟਰ ਸਾਹਿਬ, ਛਪੰਜਾ ਜਾਂ ਚੁਰੰਜਾ ਕਿਤਾਬਾਂ ਕਸ਼ਮੀਰ 'ਚ ਪਿਛਲੇ ਦਿਨੀ ਇਹਨਾਂ ਬੈਨ ਕੀਤੀਆਂ ਨੇ,
ਹਾਂ, ਉਹ ਮੈਂ ਪੜ੍ਹੀ ਸੀ ਖਬਰ ਹੋ ਗਈ।
ਪੜ੍ਹੀ ਹੋਏਗੀ ਨਾ ਤੁਸੀਂ ਧਿਆਨ ਨਾਲ।
ਹਾਂਜੀ,
ਦੇਖੋ, ਜਿਹੜੀ ਚੀਜ਼ ਨੂੰ ਤੁਸੀਂ ਬੈਨ ਕਰਦੇ ਹੋ ਨਾ, ਜਦੋਂ ਕਹਿੰਦੇ ਜਿਹੜੀ ਚੀਜ਼ ਨੂੰ ਸਪਰੈਸ ਕਰਦੇ ਹੋ, ਜਿੰਨਾ ਦਬਾਉਂਦੇ ਉਨੇ ਹੀ ਜ਼ੋਰ ਨਾਲ ਉੱਪਰ ਨੂੰ ਆਉਂਦੀ ਆ। ਇਹ ਵੀ ਸਿਧਾਂਤ ਆ, ਬਾਲ ਜਿੰਨੀ ਜ਼ੋਰ ਕੰਧ ਵੱਲ ਮਾਰੋਗੇ ਉੱਤੇ ਮਾਰ।
ਦੇਖੋ ਕਸ਼ਮੀਰ ਦਾ ਤਾਂ ਇਹ ਕਹਿੰਦੇ ਤਾਂ ਹੈਗਾ ਪੰਡਤਾਂ ਦਾ ਬਹਾਨਾ ਲਾਉਂਦੇ ਆ ਕਸ਼ਮੀਰ, ਕਿਉਂਕਿ ਉੱਥੇ ਜਿਹੜਾ ਇਸਲਾਮ ਹੈ ਉਹ ਜਾਂ ਮੁਸਲਮਾਨ ਹੈ ਮੈਜੋਰਟੀ ਦੇ ਵਿੱਚ ਹੈ, ਇਸ ਕਰਕੇ ਇਹਨਾਂ ਨੇ ਹਰ ਤਰ੍ਹਾਂ ਦੇ ਨਾਲ ਕਸ਼ਮੀਰ ਦੀ ਤਬਾਹੀ ਕੀਤੀ ਹੈ, ਹੈ ਨਾ? ਚਾਹੇ ਉੱਥੇ ਦੇ ਜਰਨਲਿਸਟ ਨੇ, ਚਾਹੇ ਉੱਥੇ ਲੋਕ ਨੇ। ਤੁਸੀਂ ਦੇਖੋ ਨਿੱਕੇ ਨਿੱਕੇ ਬੱਚਿਆਂ ਨੂੰ ਮਤਲਬ ਤੁਸੀਂ ਆਹ ਰਬੜ ਦੇ ਕੀ ਮਾਰ ਮਾਰ ਕੇ ਅੰਨੇ ਕਾਣੇ ਕੀਤੇ ਨੇ, ਲੂਲੇ ਲੰਗੜੇ ਕੀਤੇ ਨੇ, ਕੀ ਕੁਛ ਨਹੀਂ ਕੀਤਾ ਹੈਗਾ ਇੰਡੀਅਨ ਮਿਲਟਰੀ ਤੋਂ ਕਰਵਾਇਆ ਇਹਨਾਂ ਨੇ ਕਸ਼ਮੀਰ ਦੇ ਵਿੱਚ। ਉਹਨਾਂ ਦੀ ਤਾਂ ਤਬਾਹੀ ਲਾਈ ਹੈ ਇਹਨਾਂ ਨੇ, ਤੇ ਕਿਤਾਬਾਂ ਬੈਨ ਕਰਨੀ ਇਹਨਾਂ ਲਈ ਕੋਈ ਵੱਡੀ ਗੱਲ ਨਹੀਂ। ਪਰ ਇਹੋ ਜਿਹਾ ਕੁਛ ਮੈਨੂੰ ਉਹ ਲੱਗਦਾ, ਦੇਖੋ ਜਿੰਨੀ ਬੇਰੁਜ਼ਗਾਰੀ ਹੈ ਹਿੰਦੁਸਤਾਨ ਦੇ ਵਿੱਚ, ਜਿੰਨਾ ਸਾਰਾ ਕੁਛ ਹੈਗਾ, ਇਹ ਕੀ ਸੋਚਦੇ ਨੇ ਕਿ ਅਸੀਂ ਇਦਾਂ ਦੀਆਂ ਫੂਡ ਗੱਲਾਂ ਦੱਸ ਕੇ ਯੂਥ ਨੂੰ ਕਿੰਨੀ ਕੁ ਦੇਰ ਮਗਰ ਲਾਈ ਰੱਖਣਗੇ, ਕਿੰਨੀ ਕੁ ਦੇਰ ਮਗਰ ਲਾਈ ਰੱਖਣਗੇ? ਆਫਟਰ ਆਲ ਲੋਕਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਨੂੰ ਰੋਟੀ ਚਾਹੀਦੀ ਆ, ਤੇ ਉਹ ਇਹ ਜਿਹੜੇ ਮੁੱਦੇ ਨੇ ਰੋਟੀ ਦਾ, ਬੇਰੁਜ਼ਗਾਰੀ ਦਾ, ਅਨਪੜ੍ਹਤਾ ਦਾ ਜਾਂ ਮੈਡੀਕਲ ਹੈਲਥ ਦਾ ਜਿਹੜਾ ਹੈਗਾ ਸਿਸਟਮ ਉਹਦੇ ਗਰਕ ਜਾਣ ਦਾ, ਇਹ ਸਿਰਫ ਲੋਕਾਂ ਨੂੰ ਮੁੱਦਿਆਂ ਤੋਂ ਲਾਂਭੇ ਰੱਖਣ ਦੇ ਲਈ ਇਹੋ ਜਿਹੇ ਜਿਹੜਾ ਹੈਗਾ ਨੇ ਫੂਡ ਕਿਸਮ ਦਾ ਇਹ ਕਰ ਰਹੇ ਨੇ।
ਅੱਛਾ ਡਾਕਟਰ ਸਾਹਿਬ, ਇੱਕ ਲਾਸਟ ਆਪਾਂ ਗੱਲ ਕਰ ਲਈਏ, ਉਹ ਹੈ ਟੈਕਨੀਕਲ ਟਾਈਪ ਹੈ ਥੋੜੀ ਜਿਹੀ।
ਪਰ ਹਾਂਜੀ
ਅੱਜ ਵੀ ਕਈ ਵਿਦਵਾਨ ਕਹਿੰਦੇ ਆ ਕਿ ਜੇ ਤੁਸੀਂ ਆਪੋ ਆਪਣੀਆਂ ਭਾਸ਼ਾਵਾਂ, ਜਿੱਦਾਂ ਤੁਸੀਂ ਕਿਹਾ ਕਿ ਉਹ 'ਚ ਆਪਾਂ ਵਿੱਦਿਆ ਦਈਏ ਤੇ ਉਹ ਬੱਚਾ ਬਿਹਤਰ ਸਿੱਖਦਾ ਤੇ ਦੂਜੀਆਂ ਭਾਸ਼ਾਵਾਂ ਤੇ ਵੀ ਉਹਦਾ ਅਬੂਰ ਹੋ ਜਾਂਦਾ ਅੱਗੇ ਚੱਲ ਕੇ।
ਹਾਂਜੀ, ਬਿਲਕੁਲ ਬਿਲਕੁਲ ਉਹ ਹੋ ਜਾਂਦਾ। ਹਾਂਜੀ,
ਤੇ ਜਿਹੜੀਆਂ ਆਪਣੀਆਂ ਭਾਸ਼ਾਵਾਂ ਨੇ, ਨੋ ਡਾਊਟ ਕਿ ਆਪਾਂ ਇੰਗਲਿਸ਼ ਦਾ ਵਿਰੋਧ ਇਸ ਕਰਕੇ ਵੀ ਕਰ ਰਹੇ ਹਾਂ ਕਿ ਵਿਦੇਸ਼ੀ ਭਾਸ਼ਾ ਜਾਂ ਕਿੱਦਾਂ, ਤੇ ਪਰ ਸਾਡੇ ਕੋਲ ਬਦਲਵੇਂ ਸ਼ਬਦ ਆਪਣੀਆਂ ਭਾਸ਼ਾਵਾਂ 'ਚ ਅਸੀਂ ਅਜੇ ਤੱਕ ਨਹੀਂ ਲਿਆ ਸਕੇ। ਕੋਸ਼ਿਸ਼ਾਂ ਹੋਈਆਂ ਨੇ, ਜੇ ਕਿਤੇ ਹੋਈਆਂ ਵੀ ਨੇ ਤੇ ਸ਼ਬਦ ਜਿਹੜੇ ਆ ਉਹ ਲੋਕ ਮਨਾਂ 'ਚ ਵਸੇ ਹੋਏ ਪੁਰਾਣੇ, ਉਹ ਚੜ੍ਹਦੇ ਨਹੀਂ ਨਵੇਂ ਸ਼ਬਦ। ਹਿੰਦੀ ਨੂੰ ਤੁਸੀਂ ਲੈ ਲਓ ਜਾਂ ਪੰਜਾਬੀ 'ਚ ਵੀ ਕਈ ਸ਼ਬਦ ਜਿਹੜੇ ਆ, ਤੁਹਾਡੀ ਯੂਨੀਵਰਸਿਟੀ ਨੇ ਵੀ ਇੱਕ ਸ਼ਬਦਕੋਸ਼ ਛਾਪਿਆ ਹੋਇਆ ਵਿਗਿਆਨਕ ਭਾਸ਼ਾ ਦਾ, ਹਿੰਦੀ ਪੰਜਾਬੀ ਦਾ, ਪਰ ਜਿਹੜੇ ਉਹ ਸ਼ਬਦ ਜਿਹੜੇ ਘੜੇ ਨਵੇਂ ਘੜੇ ਗਏ ਆ, ਜੇ ਸਹਿਜ ਨਾਲ ਹੀ ਇੰਗਲਿਸ਼ ਵਾਲੇ ਸ਼ਬਦ ਜਾਂ ਜਿਹੜੇ ਪ੍ਰਚਲਿਤ ਸ਼ਬਦ ਆ ਉਹਨਾਂ ਨੂੰ ਮੰਨ ਲਈਏ ਤੇ ਸੌਖਾ ਹੋ ਜਾਂਦਾ, ਪਰ ਜਦੋਂ ਅਸੀਂ ਉਹਦੇ ਬਦਲਵੇਂ ਸ਼ਬਦ ਘੜਦੇ ਆ ਤੇ ਉਹਦੇ ਵਿੱਚ ਵੀ ਲੋਕ ਮਨਾਂ 'ਚ ਬੜਾ ਚਿਰ ਲੱਗਦਾ।
ਨਹੀਂ, ਮੇਰਾ ਮੇਰਾ ਇਹ ਮੰਨਣਾ ਕਿ ਸਪੋਜ਼ ਕੀਤਾ ਜਿਹੜੀ ਚੀਜ਼ ਜਿੱਥੇ ਪੈਦਾ ਹੁੰਦੀ ਹੈ, ਉਹ ਜਿਹੜੀ ਵੋਕੈਬਲਰੀ ਹੁੰਦੀ ਹੈ, ਉਹ ਤੁਹਾਨੂੰ ਜ਼ਿਆਦਾ ਸੌਖੀ ਸਮਝ ਆ ਜਾਂਦੀ, ਕਿਉਂਕਿ ਹਰ ਇੱਕ।
ਨਹੀਂ, ਕੁਝ ਚੀਜ਼ਾਂ ਤਾਂ ਹੈਗੀਆਂ, ਜਿੱਦਾਂ ਟੂਲ ਨੇ, ਹਥੌੜੀ ਆ, ਹੈਮਰ ਦੀ ਹਥੌੜੀ ਸਾਡੇ ਕੋਲ ਹੈਗਾ ਆ, ਉਹ ਬਹੁਤ ਸਾਰਾ ਕੁਝ ਹੈਗਾ।
ਹਾਂ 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 ਉਹ ਹੈਗੇ ਨੇ, ਪਰ ਕੁਝ ਕੁਝ ਬੇਸਿਕ ਸ਼ਬਦ ਹੁੰਦੇ ਨੇ ਨਾ, ਉਹ ਦੇਖੋ ਬਹੁਤ ਸਾਰੇ ਜਿਹੜੇ ਸ਼ਬਦ ਨੇ ਉਹ ਆਮ ਵੀ ਤਾਂ ਲੈਂਗੁਏਜ ਦੇ ਵਿੱਚ ਆਏ ਹੋਏ ਨੇ।
ਕੁਝ ਸ਼ਬਦ ਜਿਹੜੇ ਜੇ ਜਿਹੜੀ
ਜੇ ਹੁਣ ਆਪਾਂ ਪੰਜਾਬੀ ਨੂੰ ਵੀ ਬੋਲੀਏ, ਕਿਉਂਕਿ ਇੱਥੇ ਅਰਬੀ ਵੀ ਆਏ, ਇੱਥੇ ਤਤਾਰ ਵੀ ਆਏ, ਇੱਥੇ ਤੁਰਕ ਵੀ ਆਏ, ਸਾਰੇ ਉਹ ਸਾਡੀ ਭਾਸ਼ਾ ਦਾ ਹਿੱਸਾ ਬਣ ਚੁੱਕੇ ਹੋਏ ਨੇ। ਉਹ ਇਦਾਂ ਹੀ ਹੁਣ ਅੰਗਰੇਜ਼ੀ ਹੈ, ਸਟੇਸ਼ਨ ਨੂੰ ਤੁਸੀਂ ਕੀ ਕਹੋਗੇ?
ਹਾਂ, ਸਟੇਸ਼ਨ ਹੈ, ਸਾਈਕਲ ਹੈ, ਅਬ ਉਹ ਕਿਹੜਾ ਨੂੰ ਹੈ ਨਾ, ਸਾਈਕਲ ਨੂੰ ਸਾਈਕਲ ਕਹੀ ਜਾਓ ਤੇ ਵੱਖਰੀ ਗੱਲ ਹੈ।
ਇਹਨਾਂ ਭਾਵੇਂ ਸਟੇਸ਼ਨ ਕਹਿ ਲੈਣ ਪੰਜਾਬੀ ਦੇ ਵਿੱਚ, ਪਰ ਚੱਲੂਗਾ ਤਾਂ ਉਹੀ ਹੈ ਨਾ। ਹਾਂ, ਸਾਈਕਲ ਕਹੀ ਜਾਓ, ਰੇਲ ਗੱਡੀ ਹੈ, ਹਨਾ, ਇਦਾਂ ਦੇ ਹੋਰ ਵੀ,
ਹਾਂ, ਨਹੀਂ, ਉਹਦੇ ਬਦਲਵੇਂ ਸ਼ਬਦ ਕੱਢੇ ਨਾ।
ਪਰ ਉਹ ਪ੍ਰਚਲਿਤ ਨਹੀਂ ਹੁੰਦੇ।
ਹੁਣ ਮੈਂ ਤਾਂ ਇਹ ਕਹਿ ਰਿਹਾ ਨਾ, ਹੁਣ ਹਿੰਦੀ 'ਚ ਕਹਿੰਦੇ ਆ ਕਿ ਰੇਲ ਗੱਡੀ ਨੂੰ ਕਹਿੰਦੇ ਲੋਹ ਪਥ ਗਾਮਨੀ।
ਜਿੰਨੇ ਲੋਹ ਪਥ ਗਾਮਨੀ ਕਿਹਨੂੰ ਸਮਝ ਆਊਗੀ? ਜਿਵੇਂ ਯਾਤਰਾ ਪੱਤਰ, ਲੋਕਾਂ ਨੂੰ ਟਿਕਟ ਟਿਕਟ ਸੌਖੀ ਸਮਝ ਆਉਂਦੀ, ਯਾਤਰਾ ਪੱਤਰ ਨਹੀਂ ਸਮਝ ਆਉਂਦਾ, ਹਨਾ।
ਹੁਣ ਗੱਲ ਤੇ ਇਹ ਆ, ਨਹੀਂ ਸਮਝ ਆਉਂਦਾ,
ਕੁਝ ਕਾਮਨ ਸ਼ਬਦ ਹੁੰਦੇ ਨੇ ਜਿਹੜੇ
ਉਹਨਾਂ ਨੂੰ ਅਡਾਪਟ ਕਰ ਲੈਣਾ ਚਾਹੀਦਾ। ਨਹੀਂ, ਇਹ ਤਾਂ ਸਾਡੇ ਵਿਦਵਾਨਾਂ ਦਾ ਕੰਮ ਹੈ ਨਾ।
ਅਡਾਪਟ ਨਹੀਂ, ਲੈਂਗੁਏਜ ਲੈਂਗੁਏਜ ਐਨਰਿਚ ਕਰ ਵਿਦਵਾਨ ਤਾਂ ਕਰਦੇ ਹੀ ਨਹੀਂ। ਲੈਂਗੁਏਜ ਤਾਂ ਕੋਈ ਵੀ ਲੈਂਗੁਏਜ ਹੈ, ਜਦੋਂ ਉਹਦੇ ਵਿੱਚ ਹੋਰ ਲਫ਼ਜ਼ ਆਉਂਦੇ ਨੇ, ਉਹ ਐਨਰਿਚ ਹੁੰਦੀ ਹੈ ਲੈਂਗੁਏਜ, ਹੈ ਨਾ।
ਬੜਾ ਕਈ
ਪੰਜਾਬੀ ਪੰਜਾਬੀ ਕਿਉਂ ਇੰਨੀ ਐਨਰਿਚ ਹੈ? ਉਹਦੇ ਵਿੱਚ ਇੰਨੀਆਂ ਧੁਨੀਆਂ ਨੇ, ਉਹ ਇਸੇ ਕਰਕੇ ਹੈ ਕਿ ਉਹਦੇ ਵਿੱਚ ਜਿੰਨੇ ਵੀ ਬਾਹਰੋਂ ਆਏ, ਉਹ ਆਪਣੇ ਨਾਲ ਲਫ਼ਜ਼ ਵੀ ਆਪਣੇ ਲੈ ਕੇ ਆਏ, ਲੈਂਗੁਏਜ ਲੈ ਕੇ ਆਏ।
ਹਾਂ ਹਾਂਜੀ। ਅੱਛਾ, ਇਸ ਤਰੀਕੇ ਨਾਲ ਸ਼ਬਦ ਜਿਹੜੇ ਘੜੇ ਜਾਂਦੇ ਆ ਜਾਂ ਸ਼ਬਦ ਘਸੋੜੇ ਜਾਂਦੇ ਆ ਜਿਹੜੇ ਲੋਕਾਂ, ਹੁਣ ਆਹ ਰੇਲਵੇ ਸਿਗਨਲ ਦੀ ਗੱਲ ਕਰਦੇ, ਰੇਲਵੇ ਦੀ ਗੱਲ ਚੱਲੀ ਜਾਂਦੀ, ਸਟੇਸ਼ਨ ਕਿਹਾ ਜਾਂ ਗੱਡੀ ਦੀ ਗੱਲ ਕਹੀ ਆ, ਤੇ ਉਹ ਜਿਹੜਾ ਰੇਲਵੇ ਸਿਗਨਲ ਹੈ, ਦੇਖੋ ਜੇ ਉਹਨੂੰ ਰੇਲਵੇ ਸਿਗਨਲ ਲਿਖ ਲਿਆ ਜਾਵੇ ਹਿੰਦੀ ਪੰਜਾਬੀ ਤੇ ਕੋਈ ਬੁਰਾ ਨਹੀਂ ਆ।
ਹਾਂਜੀ, ਕੋਈ ਫਰਕ ਨਹੀਂ ਪੈਂਦਾ।
ਤੇ ਉਹਦਾ ਉਹ ਜਦੋਂ ਹਿੰਦੀ ਗੂੜ੍ਹ 'ਚ ਲਿਖਦੇ ਆ ਨਾ ਜਾਂ ਸੰਸਕ੍ਰਿਤ ਤੋਂ ਆਏ ਸ਼ਬਦ ਜਿਹੜੇ ਆ, ਉਹ ਕਹਿੰਦੇ ਜੀ ਲੋਹ ਪਥ ਗਾਮਨੀ ਆਵਤ ਜਾਵਤ ਸੂਚਕ ਜੰਤਰ, ਇਹਦਾ ਰਾਜ ਪੂਰਾ।
ਲੋਕਾਂ ਨੂੰ ਸੌਖੇ ਉਹਦੇ ਵਿੱਚ ਸਮਝਾਉਣੇ ਚਾਹੀਦੇ, ਜਿਹੜੇ ਹੈਗੇ ਨੇ ਓਰੀਜਨਲ ਲਫ਼ਜ਼, ਉਹ ਓਰੀਜਨਲੀ ਰਹਿਣੇ ਚਾਹੀਦੇ ਨੇ ਉਹਦੇ ਚ।
ਭਾਸ਼ਾਵਾਂ ਜਿਹੜੀਆਂ ਨੇ ਉਹ ਜਿਹੜੀਆਂ ਬਾਰੋ ਕਰਦੀਆਂ ਨੇ ਸ਼ਬਦ, ਉਹ ਕੋਈ ਗੁਨਾਹ ਨਹੀਂ ਹੁੰਦਾ।
ਨਹੀਂ, ਉਹ ਇਨਰਿਚ ਕਰਦੇ ਆ ਤੁਹਾਡੀ ਭਾਸ਼ਾ ਨੂੰ, ਇਨਰਿਚ ਕਰਦੀਆਂ ਨੇ, ਹਨਾ, ਬਿਲਕੁਲ।
ਹਾਂਜੀ ਹਾਂਜੀ। ਮੁੱਖ ਮੁੱਖ ਦੀ ਗੱਲ ਇਹ ਹੈ ਕਿ ਨੀਅਤ ਜਿਹੜੀ ਆ ਤੁਹਾਡੀ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ। ਭਾਸ਼ਾ ਸਾਰੀਆਂ ਹੀ ਚੰਗੀਆਂ ਹੁੰਦੀਆਂ ਨੇ, ਸੰਸਕ੍ਰਿਤ ਵੀ ਬਹੁਤ ਵਧੀਆ ਭਾਸ਼ਾ ਹੋ ਸਕਦੀ ਹੈ, ਹਿੰਦੀ ਵੀ ਹੋ ਸਕਦੀ ਹੈ, ਪੰਜਾਬੀ ਵੀ ਹੋ ਸਕਦੀ ਹੈ, ਗੁਜਰਾਤੀ ਵੀ ਹੋ ਸਕਦੀ ਹੈ, ਸਾਰੀਆਂ ਦਾ ਆਪੋ ਆਪਣਾ ਥਾਂ ਆ। ਔਰ ਇਹ ਸਾਰੀਆਂ ਭਾਸ਼ਾਵਾਂ ਤੇ ਸਾਰਾ ਕਲਚਰ ਦਾ ਗੁਲਦਸਤਾ ਮਿਲ ਕੇ ਹੀ ਹਿੰਦੁਸਤਾਨ ਬਣਦਾ ਹੈ। ਤੇ ਜੇ ਕੋਈ ਬੰਦਾ ਕਵੇ ਕਿ ਅਸੀਂ ਇੱਕੋ ਚੀਜ਼ ਲਾਗੂ ਕਰਕੇ ਹਿੰਦੁਸਤਾਨ ਤੇ ਲੰਬਾ ਸਮਾਂ ਆਪਣੀ ਪਕੜ ਬਣਾਈ ਰੱਖਾਂਗੇ, ਤੇ ਉਹ ਬੜੀ ਵੱਡੀ ਮੂਰਖਤਾ ਕਰ ਰਹੇ ਹੋਣਗੇ ਲੋਕ, ਉਹਨਾਂ ਨੂੰ ਸ਼ਾਇਦ ਹਿੰਦੁਸਤਾਨ ਦੀ ਸਮਝ ਹੀ ਨਹੀਂ ਹੈ।
ਇਹਦੇ ਤੇ ਨਾ, ਸੌਰੀ, ਟਾਈਮ ਵੀ ਹੋ ਗਿਆ ਹੋਇਆ, ਜਾਵੇਦ ਅਖਤਰ ਨੇ ਇੱਕ ਕਵਿਤਾ ਲਿਖੀ ਹੋਈ ਹੈ ਵੀ ਇਹ ਬਾਗ ਹੈ ਜਿਹੜਾ ਉਹ ਰੰਗ ਬਰੰਗੇ ਫੁੱਲਾਂ ਨਾਲ ਸੋਹਣਾ ਲੱਗਦਾ ਹੈ ਨਾ, ਵੀ ਯੱਕ ਰੰਗੇ ਫੁੱਲਾਂ ਦੇ ਨਾਲ ਨਾ ਗੁਲਦਸਤਾ ਸਜਦਾ ਨਾ ਬਾਗ ਸਜਦਾ। ਇਸ ਕਰਕੇ ਇਹ ਜਿਹੜੀ ਬਹੁਲਤਾ ਹੈਗੀ ਹੈ, ਯੂਨਿਟੀ ਇਨ ਡਾਈਵਰਸਿਟੀ ਹੈ ਜਿਹੜੀ, ਇਹੀ ਕਾਇਮ ਰੱਖਣੀ ਚਾਹੀਦੀ ਹੈ, ਚਾਹੇ ਉਹ ਭਾਸ਼ਾ ਨਹੀਂ, ਚਾਹੇ ਰਿਲੀਜਨ ਹੈ, ਚਾਹੇ ਕਲਚਰ ਹੈ, ਚਾਹੇ ਹਿਸਟਰੀ ਹੈ, ਉਹਦੇ ਨਾਲ ਹੀ ਜਿਹੜਾ ਹੈਗਾ ਉਹ ਸੁੰਦਰ ਲੱਗਦਾ ਹੈ, ਕਿਉਂਕਿ ਐਜ਼ ਏ ਹੋਲ ਤੁਸੀਂ ਲੈਂਦੇ ਹੋ, ਤੁਸੀਂ ਪਾਰਟਸ ਵਿੱਚ ਨਹੀਂ।
ਡਾਕਟਰ ਸਾਹਿਬ, ਗੱਲ ਤੇ ਪ੍ਰੋਬਲਮ ਤਾਂ ਫਿਰ ਪ੍ਰੋਬਲਮ ਤਾਂ ਫਿਰ ਉੱਥੇ ਆ ਗਈ। ਜੇ ਜਾਵੇਦ ਅਖਤਰ ਦੀ ਥਾਂ ਤੇ ਕਿਸੇ ਸ਼ਾਮ ਚੰਦਰ ਨੇ ਇਹੀ ਗੱਲ ਕਹੀ ਹੁੰਦੀ ਤੇ ਉਹ ਜ਼ਿਆਦਾ ਮਾਇਨੇ ਰੱਖਦੀ, ਕਿਉਂਕਿ ਇਹ ਜਾਵੇਦ ਅਖਤਰ ਦੇ ਨਾਲ ਮੁਸਲਮਾਨ ਨਾਲ ਲੱਗਾ ਹੋਇਆ, ਇਸ ਕਰਕੇ ਉਹ ਚੰਗੀ ਗੱਲ ਵੀ ਕਹੇ ਤੇ ਉਹ ਚੰਗੀ ਨਹੀਂ ਆ।
ਹੂੰ
ਇਸੇ ਤਰ੍ਹਾਂ ਰਾਹਤ ਇੰਦੌਰੀ ਜਿੰਨੀਆਂ ਮਰਜ਼ੀ ਕਮਾਲ ਦੀਆਂ ਗੱਲਾਂ ਲਿਖੀ ਜਾਵੇ, ਕਿਉਂਕਿ ਉਹ ਮੁਸਲਮਾਨ ਆ ਤੇ ਉਹਦੀ ਗੱਲ ਸਾਨੂੰ ਪਸੰਦ ਨਹੀਂ ਆਉਂਦੀ।
ਹੂੰ ਹੂੰ
ਤੇ ਜੇ ਕੋਈ ਉਹੀ ਕਵੀ ਜਿਹੜਾ ਜਿਹੜਾ ਹੁਣ ਦੇ ਹਿੰਦੀ ਕਵੀ ਬਹੁਤ ਸਾਰੇ ਹੈਗੇ ਨੇ ਇਸ ਵੇਲੇ, ਇੱਕ ਤੇ ਸਾਡੇ ਇੱਥੋਂ ਹੀ ਗਏ ਨੇ ਕੇਜਰੀਵਾਲ ਦੇ ਸਾਥੀ, ਤੇ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ ਉਹਨਾਂ ਨੂੰ ਬੜਾ ਗਲੋਰੀਫਾਈ ਕੀਤਾ ਜਾਂਦਾ।
ਹੂੰ
ਤੇ ਜੇ ਉਹ ਕੋਈ ਮੁਸਲਮ ਸ਼ਾਇਰ ਲਿਖਦਾ ਜਾਂ ਦੂਜਾ ਲਿਖਦਾ ਤੇ ਉਹਨੂੰ ਅੰਡਰਮਾਈਨ ਕੀਤਾ ਜਾਂਦਾ।
ਤੇ ਕਿਵੇਂ ਕਰਨਗੇ ਮਿਰਜ਼ਾ ਗਾਲਿਬ ਨੂੰ, ਕਿਵੇਂ ਕੱਢਣਗੇ ਮਤਲਬ ਲਿਟਰੇਚਰ ਦੇ ਵਿੱਚੋਂ?
ਉਹ ਆਪਣੀ ਨੂੰ ਕੱਢੀ ਬੈਠੇ ਆ ਨਾ ਡਾਕਟਰ ਸਾਹਿਬ, ਆਪਣੀ ਨੂੰ ਤਾਂ ਕੱਢੀ ਬੈਠੇ ਆ ਨਾ।
ਇਹ ਮਰਜ਼ੀ ਕਰੀ ਜਾਣ, ਉਹਦਾ ਤਾਂ ਸਿਨੇਮਾ ਹੀ ਨਹੀਂ ਪੂਰਾ ਹੋਣਾ ਮਿਰਜ਼ਾ ਗਾਲਿਬ ਤੋਂ ਬਿਨਾਂ।
ਚਲੋ, ਬਹੁਤ ਲੰਬੀ ਡਿਬੇਟ ਹੈ ਜੀ ਇਹ, ਜਿਸ ਤਰੀਕੇ ਨਾਲ ਹੋ ਰਿਹਾ, ਸਾਡੇ ਵਿਦਵਾਨ ਵੀ ਇੱਥੇ ਬੜੀ ਚਰਚਾ ਕਰ ਰਹੇ ਆ, ਤੇ ਇਹ ਸੰਭਵ ਨਹੀਂ ਆ ਜਿਸ ਤਰੀਕੇ ਨਾਲ ਇਹ ਕੀਤਾ ਜਾ ਰਿਹਾ। ਜੇ ਅੱਜ ਜਬਰੀ ਕੋਈ ਚੀਜ਼ਾਂ ਠੋਸੀਆਂ ਜਾ ਸਕਦੀਆਂ, ਕੱਲ ਨੂੰ ਇਹ ਢਾਈਆਂ ਵੀ ਜਾ ਸਕਦੀਆਂ। ਨਾ ਤਾਂ ਹਮੇਸ਼ਾ BJP ਨੇ ਰਹਿਣਾ।
ਬਿਲਕੁਲ ਬਿਲਕੁਲ ਬਿਲਕੁਲ।
ਭਾਰਤ ਦੀ ਡੈਮੋਕ੍ਰੇਸੀ ਜਿਹੜੀ ਆ ਉਹਦੇ ਵਿੱਚ ਦੌਰ ਆਉਂਦੇ ਰਹੇ ਆ। ਪਚੱਤਰ ਵੇਲੇ ਉਹ ਵੀ ਸਮਾਂ ਆਇਆ ਜਦੋਂ ਕਾਂਗਰਸ ਦਾ ਪ੍ਰਧਾਨ ਬਰੂਆ ਕਹਿੰਦਾ ਸੀ ਇੰਡੀਆ is Indira ਤੇ ਇੰਦਰਾ is India. ਹੁਣ ਇੰਦਰਾ ਵੀ ਨਹੀਂ, ਨਹਿਰੂ ਵੀ ਨਹੀਂ, ਉਹਨਾਂ ਤੋਂ ਬਗੈਰ ਵੀ ਇੰਡੀਆ ਇੰਡੀਆ ਹੀ ਆ। ਕੱਲ ਨੂੰ ਮੋਦੀ ਜਾਂ ਅਮਿਤ ਸ਼ਾਹ ਵੀ ਨਹੀਂ ਹੋਣੇ, ਫਿਰ ਵੀ ਇੰਡੀਆ ਨੇ ਇੰਡੀਆ ਹੀ ਰਹਿਣਾ। ਇਹਨੂੰ ਇਹਦੀ ਜਿਹੜੀ ਤਸਵੀਰ ਹੈ ਇਹਨੂੰ ਬਦਲਣ ਦਾ ਯਤਨ ਕਰਨ ਵਾਲੇ ਖਤਮ ਹੋ ਜਾਂਦੇ ਆ, ਪਰ ਹਿੰਦੁਸਤਾਨ ਦਾ ਜਿਹੜਾ ਅਸਲੀ ਮੂਲ ਹੈ ਉਹ ਉਹੀ ਰਹਿਣਾ ਤੇ ਉਹੀ ਰਹੇਗਾ, ਉਹਨੂੰ ਕਦਾਚਿਤ ਕੋਈ ਵੀ ਨਹੀਂ ਬਦਲ ਸਕੂਗਾ। ਇਹਨਾਂ ਸ਼ਬਦਾਂ
ਤੇ ਇਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਹਿੰਦੁਸਤਾਨ ਨੂੰ ਹਿੰਦੁਸਤਾਨ ਨਾ ਜਾਂ ਹਿੰਦੂ ਨਾ ਹੈ, ਉਹ ਬਾਹਰਲਿਆਂ ਨੇ ਦਿੱਤਾ, ਜਿਹੜਾ ਮੁਸਲਮਾਨ ਇਨਵੇਡਰ ਆਏ ਸੀ ਉਹ ਇੰਡੀਅਨਸ ਨੇ ਨਹੀਂ ਦਿੱਤਾ ਹੈਗਾ।
ਚਲੋ ਉਹਨਾਂ ਦੀ ਆਪਣੀ ਸਮਝ ਹੈ, ਪਰ ਇਹ ਨੁਕਸਾਨ ਕਰ ਰਹੇ, ਆਪਣਾ ਵੀ ਨੁਕਸਾਨ ਕਰ ਰਹੇ, ਪੂਰੇ ਮੁਲਕ ਦਾ ਨੁਕਸਾਨ ਕਰ ਰਹੇ ਇਸ ਪਾਸੇ ਦਿਸ਼ਾ ਜਿਹੜੇ ਕੰਮ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ।
ਬਿਹਤਰ ਇਹ ਆ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਨਾਲ ਅਸੀਂ ਇਹ ਵੀ ਕਲੇਮ ਕਰਦੇ ਆ ਕਿ ਅਸੀਂ ਡੀਪ ਰੂਟਡ ਡੈਮੋਕ੍ਰੇਸੀ ਆ, ਤੇ ਜੇ ਸੱਚਮੁੱਚ ਸਾਡੇ 'ਚ ਥੋੜਾ ਬਹੁਤ ਵੀ ਡੈਮੋਕ੍ਰੈਟਿਕ ਅੰਸ਼ ਬਾਕੀ ਆ ਤੇ ਸਾਨੂੰ ਫਿਰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਨੀਤੀ ਅਪਣਾਉਣੀ ਪਏਗੀ। ਇਹਦੇ ਵਿੱਚ ਹੀ ਹਿੰਦੁਸਤਾਨ ਦਾ ਭਲਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।